ਸਤਿ ਸ਼੍ਰੀ ਅਕਾਲ ਦੋਸਤੋ, ਉੱਘੇ ਹਾਕੀ ਖਿਡਾਰੀ ਸਰਦਾਰ ਨਿਰਮਲ ਸਿੰਘ ਸ਼ੇਖੂਪੁਰ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਮੈਂ ਉਹਨੂੰ ਸਰਪੰਚ ਹੀ ਨਹੀਂ ਮੰਨਦਾ ਜਿਹੜਾ ਬੰਦਾ ਜਿਹੜਾ ਸਰਪੰਚ ਗਰਾਊਂਡਾਂ ਨਹੀਂ ਬਣਾਉਂਦਾ, ਤੇ ਉਹਨੂੰ ਬੂਰ ਪੈਣਾ ਸ਼ੁਰੂ ਹੋ ਗਿਆ ਹੈ। ਤੇ ਅੱਜ ਗੱਲ ਕਰਦੇ ਹਾਂ ਪਿੰਡ ਤਨੇਲ ਦੇ ਸਰਪੰਚ ਮਨਜੀਤ ਸਿੰਘ ਦੀ। ਤਨੇਲ ਵਿੱਚ ਗਰਾਊਂਡ ਤਾਂ ਸੀ, ਉਹਦੇ ਉੱਤੇ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਸੀ, ਨਸ਼ਿਆਂ ਦਾ ਅੱਡਾ ਬਣ ਚੁੱਕਾ ਸੀ ਉਹਨਾਂ ਲੋਕਾਂ ਦੇ ਲਈ। ਅੱਜ ਸਰਪੰਚ ਮਨਜੀਤ ਸਿੰਘ ਨੇ ਹੌਸਲਾ ਕਰਕੇ ਆਪਣੇ ਟਰੈਕਟਰ ਟਰਾਲੀਆਂ ਲਾ ਕੇ ਗਰਾਊਂਡ ਨੂੰ ਫਿਰ ਤੋਂ ਤਿਆਰ ਕਰ ਦਿੱਤਾ ਹੈ ਤੇ ਉਸ ਗਰਾਊਂਡ ਦੇ ਵਿੱਚ ਬੱਚਿਆਂ ਨੇ ਖੇਡਣਾ ਵੀ ਸ਼ੁਰੂ ਕਰ ਦਿੱਤਾ ਹੈ। ਸਰਪੰਚ ਮਨਜੀਤ ਸਿੰਘ ਦੀ ਇਹ ਪਹਿਲ ਕਦਮੀ ਲੋਕ ਹਲਕੇ ਦੇ ਲੋਕਾਂ ਲਈ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਅਤੇ ਹਰ ਪਾਸੋਂ ਬੱਲੇ ਬੱਲੇ ਤੇ ਸ਼ਾਵਾ ਸ਼ਾਵਾ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ ਨੇ। ਇਹ ਮੇਰੇ ਵੱਲੋਂ ਵੀ ਸਰਦਾਰ ਮਨਜੀਤ ਸਿੰਘ ਸਰਪੰਚ ਤਨੇਲ ਨੂੰ ਬਹੁਤ ਸਾਰੀਆਂ ਮੁਬਾਰਕਾਂ।
ਲਓ ਜੀ, ਸਰਦਾਰ ਮਨਦੀਪ ਸਿੰਘ ਸਰਪੰਚ ਵੱਲੋਂ ਅੱਜ ਗਰਾਊਂਡ ਬਣਾ ਦਿੱਤੀ ਗਈ ਆ ਤੇ ਅੱਜ ਜਵਾਕਾਂ ਨੂੰ ਬਹੁਤ ਚਾਅ ਵਾ, ਖੁਸ਼ੀ ਸਾਂਭੀ ਨਹੀਂ ਜਾਣ ਦੀ।
ਖੁਸ਼ੀ ਸਾਂਭੀ ਨਹੀਂ ਜਾਂਦੀ,
ਵੇਖੋ ਰੇਡਾਂ ਪੈਂਦੀਆਂ ਹੋਈਆਂ।
ਵੇਖੋ ਵੇਖੋ।
ਪਾਪਾ ਮਾਰ ਥਾਪੀ ਫਿਰ ਇੱਕ ਵੀਡੀਓ ਦੇ
ਪਾਪਾ ਵੀ ਪੂਰਾ ਮੈਂ ਨਾ ਬੁੱਕਦਾ ਅੱਜ, ਪੂਰਾ ਚਾਅ ਗਰਾਊਂਡ ਦਾ ਕੇ ਖੁਸ਼ੀ ਸਾਂਭੀ ਨਹੀਂ ਜਾਣ ਦੀ ਅੱਜ। ਲਓ ਜੀ, ਪਿੰਡ ਤਨੇਲ ਦੀ ਨਵੀਂ ਬਣੀ ਗਰਾਊਂਡ, ਨਿਆਣਿਆਂ ਕੋ ਖੁਸ਼ੀ ਸਾਂਭੀ ਨਹੀਂ ਜਾਣ ਦੀ। ਪਾਪਾ ਮਾਰ ਥਾਪੀ ਆ ਸਵਾਦ। ਸਰਦਾਰ ਮਨਦੀਪ ਸਿੰਘ ਸਰਪੰਚ ਵੱਲੋਂ ਬਣੀ ਗਰਾਊਂਡ ਏ।
ਆਪੇ ਵੱਜਦੇ।
ਸੀਟੀ ਲੈ ਆਉਣੀ ਚਾਹੀਦੀ ਮੈਨੂੰ।
ਮੈਂ ਨਵਜੋਤ ਸਿੰਘ ਭੰਗੂ, ਨੈਸ਼ਨਲ ਪੱਧਰ ਤੇ ਫੈਂਸਿੰਗ, ਜਿਹਨੂੰ ਅਸੀਂ ਪਿਆਰ ਦੇ ਨਾਲ ਤਲਵਾਰਬਾਜ਼ੀ ਕਹਿੰਦੇ ਆ, ਉਸ ਖੇਡ ਦਾ ਖਿਡਾਰੀ ਆ। ਤੇ ਅਕਸਰ ਜਦੋਂ ਅਸੀਂ ਪਿੰਡਾਂ ਵਿੱਚ, ਦਿਹਾਤੀ ਖੇਤਰਾਂ ਵਿੱਚ ਜਾਂਦੇ ਆ, ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਕਿਧਰੇ ਵੀ ਕੋਈ ਗਰਾਊਂਡ ਨਹੀਂ ਹੁੰਦੀ, ਕਿਧਰੇ ਕੋਈ ਖੇਡ ਸਟੇਡੀਅਮ ਨਹੀਂ ਹੁੰਦਾ। ਤੇ ਜਿਨ੍ਹਾਂ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਬੜੀ ਦੂਰ ਨੇ, ਗਰਾਊਂਡਾਂ ਬਹੁਤ ਦੂਰ ਨੇ, ਉੱਥੋਂ ਦੇ ਬੱਚੇ ਨਸ਼ੇ ਵਰਗੀਆਂ ਇਲਾਮਤਾਂ ਦੇ ਵਿੱਚ ਆਪ ਜਕੜੇ ਜਾਂਦੇ ਨੇ। ਤੇ ਹੁਣ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ, ਮਨ ਗਦਗਦ ਹੋ ਗਿਆ ਉਹ ਵੀਡੀਓ ਦੇਖ ਕੇ, ਜਿਸ ਦੇ ਵਿੱਚ ਪਿੰਡ ਤਨੇਲ ਦੀ ਪੰਚਾਇਤ ਅਤੇ ਖਾਸ ਕਰ ਉੱਥੋਂ ਦੇ ਸਰਪੰਚ ਸਾਹਿਬਾਨ ਨੇ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਏ ਉੱਥੇ ਜੋ ਬੇਫਾਲਤੂ ਜ਼ਮੀਨ ਪਈ ਸੀ, ਉੱਥੇ ਇੱਕ ਵਧੀਆ ਖੇਡ ਸਟੇਡੀਅਮ ਪਿੰਡ ਦੀ ਜਨਤਾ ਨੂੰ ਬਣਾ ਕੇ ਦਿੱਤਾ ਹੈ। ਤੇ ਪਿੰਡ ਦੀ ਜਨਤਾ ਵੀ ਖੁਸ਼ ਹੈ ਤੇ ਉੱਥੋਂ ਦੇ ਨੌਜਵਾਨ ਵੀ ਖੁਸ਼ ਹੈ। ਤੇ ਹੁਣ ਇਹ ਪਤਾ ਲੱਗਾ ਹੈ ਕਿ ਕੱਲ੍ਹ ਉੱਥੇ ਬਹੁਤ ਵਧੀਆ ਇੱਕ ਮੈਚ ਹੋਇਆ ਹੈ। ਸੋ ਵਧਾਈ ਦੇ ਪਾਤਰ ਨੇ ਮਾਣਯੋਗ ਸਰਪੰਚ ਸਾਹਿਬ ਤੇ ਸਮੁੱਚੀ ਪੰਚਾਇਤ, ਜਿਨ੍ਹਾਂ ਨੇ ਇਹ ਨੇਕ ਉਪਰਾਲਾ ਕਰਦੇ ਹੋਏ ਪਿੰਡ ਤਨੇਲ ਦੀ ਇਹ ਪੰਚਾਇਤ ਜਿਸ ਨੇ ਨੇਕ ਉਪਰਾਲਾ ਕਰਦੇ ਹੋਏ ਉਹ ਬੱਚਿਆਂ ਦੇ ਲਈ ਇੱਕ ਵਧੀਆ ਉਪਰਾਲਾ ਕੀਤਾ ਹੈ, ਤੇ ਮੈਂ ਬਾਕੀ ਪੰਚਾਇਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪ ਸਰਕਾਰ ਦਾ ਇਹ ਜਿਹੜਾ ਘਰ ਘਰ ਨਸ਼ਾ ਮੁਕਤ ਅਭਿਆਨ ਦਾ ਟੀਚਾ ਹੈ, ਉਸ ਨੂੰ ਅਮਲੀ ਜਾਮਾ ਪਹਿਨਾਉਣ ਦੇ ਵਿੱਚ ਸਰਕਾਰ ਦੀ ਮਦਦ ਕਰੀਏ ਤੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਈਏ।